ਹੈਲੋ ਜੀ, ਸਤਿ ਸ਼੍ਰੀ ਅਕਾਲ, ਮੈਂ Lovepreet kaur। ਚਲੋ ਅੱਜ ਰੋਪੜ ਦੇ ਤੁਹਾਨੂੰ ਦਿਖਾਉਂਦੇ ਹਾਂ ਜੀ ਮਕਬਰਾ, ਜਿਹਦਾ ਕਿ ਹੁਣ ਕੋਈ ਵੀ ਵਾਲੀ ਵਾਰਸ ਨਹੀਂ ਹੈਗਾ ਤੇ ਮਕਬਰਾ ਬੇਜਾਨ ਖੰਡਰ ਦੇ ਵਾਂਗੂ ਬਣਦਾ ਜਾ ਰਿਹਾ ਆ। ਇਹਦੀ ਕੋਈ ਵੀ ਸਾਂਭ ਸੰਭਾਲ ਨਹੀਂ ਕਰ ਰਿਹਾ ਗਾ। ਦੇਖਣ ਨੂੰ ਇੰਨਾ ਸੋਹਣਾ ਵਾ ਨਾ ਕਿ ਤੁਹਾਨੂੰ ਕੀ ਦੱਸੀਏ। ਇਹ ਲਾ ਲਓ ਬੇਲਾ ਰੋਡ ਦੇ ਉੱਪਰ ਬਣਿਆ ਹੋਇਆ ਵਾ ਜੀ, ਤੇ ਇਹਦੇ ਪਿਛਲੇ ਪਾਸੇ ਮੀਟ ਦੀਆਂ ਦੁਕਾਨਾਂ ਨੇ। ਇਹਨਾਂ ਨੂੰ ਮੁਸਲਿਮ ਵਿਰਾਸਤ ਵੀ ਕਿਹਾ ਜਾਂਦਾ ਆ। ਤੇ ਇਹ ਮਕਬਰਾ ਜਿਹੜਾ ਆ ਨਾ, ਲਾ ਲਓ ਵੀ ਮੁਸਲਿਮਾਂ ਦੀ ਇੱਕ ਦੇਣ ਆ, ਹੈ ਨਾ, ਮੋਮਡਨ ਲੋਕਾਂ ਦੀ। ਤੇ ਚਲੋ ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ, ਚੱਲ ਕੇ ਦੇਖਦੇ ਹਾਂ ਫਿਰ। ਚਲੋ ਜੀ, ਕਿ ਇਹ ਕਿੱਦਾਂ ਦਾ। ਨਕਾਸ਼ੀ ਦੇਖ ਕੇ ਤਾਂ ਇੱਦਾਂ ਲੱਗ ਰਿਹਾ ਹੈ ਕਿ ਵਾਹ, ਕਮਾਲ ਕ- ਕੀਤੀ ਪਈ ਆ, ਵੀ ਵੱਟ ਕੱਢੇ ਪਏ ਆ, ਵੀ ਇਹ ਕਿਸੇ ਮਿੰਨੀ ਮਹਿਲ ਤੋਂ ਘੱਟ ਨਹੀਂ ਹੈ। ਮਕਬਰਾ ਆ, ਬਟ ਮੈਨੂੰ ਇੱਦਾਂ ਲੱਗ ਰਿਹਾ ਹੈ ਕਿ ਇਹ ਕਿਸੇ ਮਿੰਨੀ ਮਹਿਲ ਤੋਂ ਘੱਟ ਨਹੀਂ ਹੈਗਾ। ਤੇ ਇਹਦੀਆਂ ਇੰਨੀਆਂ ਸੋਹਣੀਆਂ ਇੱਟਾਂ ਸੀਗੀਆਂ ਕਿ ਦਿਲ ਕਰਦਾ ਸੀ ਬਸ ਦੇਖਦੇ ਰਹੀਏ। ਤੇ ਮੇਰਾ ਤਾਂ ਦਿਲ ਇੱਦਾਂ ਕੀਤਾ ਇਹਨੂੰ ਦੇਖ ਕੇ ਕਿ ਜੀ ਕੀਤਾ ਮੈਂ ਇੱਥੇ ਹੀ ਰਹਿ ਲਵਾਂ, ਕਿਉਂਕਿ ਜਦੋਂ ਅੰਦਰ ਅੰਦਰ ਆਪਾਂ ਗਏ ਨਾ, ਜਿਸ ਤਰੀਕੇ ਨਾਲ ਅੱਜ ਦੀ ਟੈਕਨੋਲੋਜੀ ਦੇ ਵਿੱਚ ਆਪਾਂ ਘਰ ਪਾਉਂਦੇ ਆ ਨਾ ਪੰਜ ਪੰਜ ਸੱਤ ਸੱਤ ਮੰਜ਼ਿਲਾਂ, ਤਾਂ ਮੈਂ ਸ਼ੌਕਡ ਹੋ ਗਈ ਦੇਖ ਕੇ, ਮਤਲਬ ਇੰਨਾ ਸੋਹਣਾ ਸੀਗਾ।
ਬੰਦਾ ਪਿਆ ਅੰਦਰ।
ਤੇ ਇੱਕ ਵੀਰ ਇੱਥੇ ਅੰਦਰ ਆਰਾਮ ਵੀ ਕਰ ਰਿਹਾ ਸੀ, ਕਿਉਂਕਿ ਇਹ ਬਹੁਤ ਜ਼ਿਆਦਾ ਠੰਡਾ ਸੀਗਾ। ਨਾ ਹੀ ਤਾਂ ਇੱਥੇ ਪੱਖੇ ਲੱਗੇ, ਨਾ ਇੱਥੇ ਏਸੀਆਂ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਇੱਕ ਵੀਰ ਐਨ ਮੌਜ ਨਾਲ ਪਿਆ ਸੀ ਅੰਦਰ ਕੱਪੜਾ ਵਿਛਾ ਕੇ, ਹੈ ਨਾ। ਤੇ ਆਪਾਂ ਇਹਨਾਂ ਨੂੰ ਦੇਖਿਆ ਤੇ ਮੈਂ ਕਿਹਾ ਚਲੋ ਤੁਹਾਨੂੰ ਪੂਰਾ ਦਿਖਾਉਣਾ ਹੈ ਨਾ। ਤੇ ਕਿਸੇ ਨੇ ਥੋੜ੍ਹੇ ਜਿਹੇ ਇੱਥੇ ਮਤਲਬ ਫੋਟੋਜ਼ ਵਗੈਰਾ ਰੱਖ ਲਈਆਂ ਵਾ, ਤੇ ਹੈ ਨਾ, ਚਲੋ ਕੋਈ ਗੱਲ ਨਹੀਂ, ਕਿਸੇ ਨੇ ਕੁਛ ਹਿੰਮਤ ਤਾਂ ਕੀਤੀ। ਤਾਂ ਆਹ ਤਾਂ ਲਗਾ ਲਓ ਇੱਕ ਤਰ੍ਹਾਂ ਦਾ ਡਰਾਇੰਗ ਰੂਮ ਸੀਗਾ ਮਕਬਰੇ ਦਾ, ਹੈ ਨਾ। ਤੇ ਆਹ ਇੱਟਾਂ ਦੇਖੋ, ਜਦੋਂ ਮੈਂ ਇਹਦੇ ਪਿਛਲੇ ਪਾਸੇ ਗਈ ਤੇ ਜਦੋਂ ਮੈਂ ਦੇਖਿਆ ਤਾਂ ਮੈਂ ਹੋਰ ਜ਼ਿਆਦਾ ਸ਼ੌਕ ਉਸ ਟਾਈਮ ਹੋ ਗਈ, ਕਿਉਂਕਿ ਮੈਂ ਬਾਹਰੋਂ ਸੋਚਦੀ ਹੁੰਦੀ ਸੀ ਵੀ ਇਹ ਐਡਾ ਉੱਚਾ ਆ, ਵੀ ਇਹਦੇ ਜਾਂਦੇ ਕਿੱਦਾਂ ਹੋਣਗੇ, ਹੈ ਨਾ। ਤੇ ਜਦੋਂ ਮੈਂ ਪਿੱਛੋਂ ਦੀ ਜਾ ਕੇ ਦੇਖਿਆ ਤਾਂ ਮੈਨੂੰ ਅਚਾਨਕ ਦਿਖੀਆਂ ਸੀੜੀਆਂ, ਤੇ ਮੈਂ ਦੇਖ ਕੇ ਸ਼ੌਕ ਹੋ ਗਈ। ਮੈਂ ਸੀੜੀਆਂ ਬਹੁਤ ਹੀ ਜ਼ਿਆਦਾ ਬਰੀਕ ਜਿਹੀਆਂ ਸੀਗੀਆਂ ਤੇ ਬਟ ਹਨੇਰਾ ਬਹੁਤ ਜ਼ਿਆਦਾ ਸੀ। ਦੇਖੋ ਤੁਸੀਂ ਹੁਣ ਆਪ ਹੀ ਵੀ ਬਾਹਰ ਕਿੱਡਾ ਬੜਾ ਦਿਨ ਚੜ੍ਹਿਆ ਹੋਇਆ ਵਾ, ਤੇ ਬਟ ਜਦੋਂ ਆਪਾਂ ਸੀੜੀਆਂ ਨੂੰ ਅੰਦਰ ਚੜਾਂਗੇ ਤੇ ਉੱਥੇ ਤੁਹਾਨੂੰ ਹਨੇਰਾ ਦਿਖੂਗਾ। ਸੋਚੋ ਵੀ ਕਿੰਨੀਆਂ ਛੋਟੀਆਂ ਚੌੜਾਈ ਦੇ ਵਿੱਚ ਸੀੜੀਆਂ ਸੀਗੀਆਂ, ਪਰ ਚਲੋ ਆਪਾਂ ਫਿਰ ਵੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਦਿਖਾਈਏ, ਹੈ ਨਾ।
ਦਿਖਾਉਂਦਾ ਹੈ ਯਾਰ, ਰੁਕ ਜਾ ਹੁਣ, ਦਿਖਾਉਂਦਾ ਹੈ।
ਤੇ ਆਹ ਉਹਨਾਂ ਟਾਈਮਾਂ ਦੇ ਵਿੱਚ ਕਹਿੰਦੇ ਇੱਥੇ ਦੀਵੇ ਤੇ ਕੈਂਡਲ ਰੱਖਦੇ ਹੁੰਦੇ ਸੀ, ਜਿਹੜੇ ਰਾਜੇ ਮਹਾਰਾਜੇ ਦੀਆਂ ਦਾਸੀਆਂ ਹੁੰਦੀਆਂ ਸੀ ਨਾ, ਜਿਹੜੇ ਮਹਿਲ ਹੁੰਦੇ ਸੀ, ਮਹਿਲਾਂ ਦੇ ਵਿੱਚ ਰੱਖਦੇ ਹੁੰਦੇ ਸੀਗੇ। ਬਟ ਇਹ ਤਾਂ ਚਲੋ ਮਕਬਰਾ ਆ, ਹੈ ਨਾ। ਤੇ ਆਹ ਦੇਖੋ, ਇਹ ਸੀਗੀਆਂ ਜੀ ਸੀੜੀਆਂ। ਆਹ ਦੇਖੋ ਆਪਾਂ ਚੜ੍ਹਦੇ ਹਾਂ। ਇਹ ਸਾਡੇ ਰੋਪੜ ਸਾਡੇ ਘਰ ਦੇ ਬਿਲਕੁਲ ਕੋਲ ਹੀ ਸੀਗਾ, ਤੇ ਮੈਂ ਸੋਚਿਆ ਅੱਜ ਇੱਦਾਂ ਘੁੰਮਣ ਵਾਸਤੇ ਅਸੀਂ ਆਏ ਇੱਧਰ, ਤੇ ਮੈਂ ਕਿਹਾ ਚਲੋ ਤੁਹਾਨੂੰ ਕਿਉਂ ਨਾ ਮੈਂ ਮਕਬਰਾ ਵੀ ਦਿਖਾਉਂਦੀ ਹੋਈ ਜਾਵਾਂ, ਜਿਹੜੀ ਕਿ ਰੋਪੜ ਦੀ ਇੱਕ ਵਿਰਾਸਤ ਆ, ਬਟ ਇਹਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ, ਤਾਂ ਬੜਾ ਦੁੱਖ ਲੱਗਦਾ ਆ।
ਹੂੰ। ਉੱਪਰ ਜਾ ਕੇ ਹਨੇਰਾ ਆ ਗਿਆ।
ਮੇਰਾ ਤਾਂ ਇੱਕ ਪਾਸੇ ਦਿਲ ਕਰਦਾ ਆ ਕਿ ਇਸ ਵਿਰਾਸਤ ਨੂੰ ਮੈਂ ਹੀ ਕਿਉਂ ਨਾ ਸਾਂਭ ਲਵਾਂ, ਵੀ ਮੈਂ ਹੀ ਕਬਜ਼ਾ ਕਰ ਲਵਾਂ ਇਹਦੇ ਉੱਪਰ, ਘੱਟੋ ਘੱਟ ਹੋਰ ਨਹੀਂ ਤਾਂ ਕੁਛ ਸਵਾਰ ਕੇ ਤਾਂ ਰੱਖੂੰਗੀ।
ਆਹੋ। ਉੱਪਰ ਇੱਧਰ ਵੀ।
ਤੇ ਇੰਨਾ ਸੋਹਣਾ ਦਿਲਕਸ਼ ਨਜ਼ਾਰਾ ਸੀ ਜਦ ਮੈਂ ਉੱਪਰ ਚੜ੍ਹੀ ਹਨੇਰੇ ਤੋਂ ਬਾਅਦ। ਆਹ ਦੇਖੋ ਤੁਸੀਂ, ਇਹ ਆਹ ਦੇਖੋ, ਇਹ ਆਪਾਂ ਇੱਥੋਂ ਦੇਖ ਰਹੇ ਹਾਂ ਥੱਲੇ ਨੂੰ, ਹੈ ਨਾ। ਇਹ ਬਾਹਰਲਾ ਨਜ਼ਾਰਾ ਸੀਗਾ ਜਿੱਥੋਂ ਆਪਾਂ ਉੱਪਰ ਚੜ੍ਹੇ ਸੀਗੇ। ਆਹ ਸਕਰੀਆਂ ਸਕਰੀਆਂ ਸੀੜੀਆਂ ਸੀਗੀਆਂ ਇੱਦਾਂ ਹੀ, ਜਿੱਦਾਂ ਲਾ ਲਓ ਵੀ ਇਹ ਕਮਰੇ ਬਣੇ ਹੋਏ ਆ, ਅੱਗੇ ਪਿੱਛੇ ਕਰ ਕਰਕੇ ਇੱਦਾਂ ਕਮਰੇ ਬਣੇ ਹੋਏ ਸੀਗੇ। ਤੇ ਕਮਰਿਆਂ ਦੇ ਵਿੱਚ ਜਾਣ ਦਾ ਰਸਤਾ ਬਹੁਤ ਹੀ ਤੰਗ ਤੇ ਸਕਰਾ ਸੀ, ਕੋਈ ਸੋਚ ਵੀ ਨਹੀਂ ਸਕਦਾ ਕਿ ਸੀੜੀਆਂ ਅਲੱਗ-ਅਲੱਗ ਥਾਵਾਂ ਵੱਲ ਨੂੰ ਜਾਂਦੀਆਂ ਸੀ।
ਹੂੰ, ਹੋਰ ਉੱਪਰ ਬਸ ਉੱਪਰ ਹੀ ਜਾ ਹੁਣ।
ਮਤਲਬ ਇੱਕ ਤਰ੍ਹਾਂ ਦਾ ਭੂਲ ਭੁਲਈਆ ਟਾਈਪ ਸੀ ਇਹ ਬਣਿਆ ਹੋਇਆ। ਇੱਥੇ ਆ ਕੇ ਤਾਂ ਮੈਨੂੰ ਬੜਾ ਮਜ਼ਾ ਆਇਆ ਤੇ ਬਾਹਰਲਾ ਵਿਊ ਵੀ ਸਾਡੇ ਰੋਪੜ ਸਿਟੀ ਦਾ ਦਿਖ ਰਿਹਾ ਸੀਗਾ ਤੇ ਨਜ਼ਾਰਾ ਹੀ ਆ ਗਿਆ ਅੱਜ ਤਾਂ ਸ਼ਾਮ ਨੂੰ, ਹੈ ਨਾ। ਤੇ ਬੜਾ ਮਨ ਖੁਸ਼ ਹੋਇਆ ਪੂਰੀ ਇਹ ਲੋਕੇਸ਼ਨ ਦੇਖ ਕੇ। ਤੇ ਮੈਂ ਪਹਿਲੀ ਵਾਰੀ ਬਹੁਤ ਚਿਰ ਦਾ ਮਨ 'ਚ ਸੋਚਦੀ ਸੀਗੀ ਕਿ ਮੈਂ ਮਕਬਰਾ ਦੇਖਣ ਵਾਸਤੇ ਜਾਣਾ ਆ, ਤੇ ਅੱਜ ਮੈਂ ਮਨ ਬਣਾ ਹੀ ਲਿਆ। ਫਿਰ ਮੈਂ ਕਿਹਾ ਵੀ ਅੱਜ ਤਾਂ ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਵੇ। ਆਹ ਤੁਸੀਂ ਦੇਖ ਰਹੇ ਹੋਣੇ ਆ ਕਿ ਉੱਪਰਲੀ ਬਿਲਡਿੰਗ ਤੇ ਉੱਪਰਲੀ ਛੱਤ ਵੀ, ਹੈ ਨਾ। ਤੇ ਕਿੱਦਾਂ ਤੁਹਾਨੂੰ ਲੱਗ ਰਿਹਾ ਜੀ, ਇਹ ਪੂਰਾ ਜ਼ਰੂਰ ਦੱਸਿਓ ਜੀ। ਇਹ ਸਾਡੇ ਰੋਪੜ ਦੀ ਸਪੈਸ਼ਲ ਜਗ੍ਹਾ ਹੈ। ਸਤਿ ਸ਼੍ਰੀ ਅਕਾਲ।